ਲੁਧਿਆਣੇ ਦੇ ਹਲਕਾ ਦੁਰਗਾਪੁਰੀ ਵਾਰਡ ਨੰਬਰ 93 ਦੇ ਨਾਲ ਹੀ 92 ਵਾਰਡ ਵਿੱਚ ਗਲੀ ਨੂੰ ਮੁਰੰਮਤ ਦੀ ਜ਼ਰੂਰਤ ਸੀ ਅਤੇ ਇਲਾਕਾ ਨਿਵਾਸੀਆਂ ਨੂੰ ਇਸ ਟੁੱਟੀ ਹੋਈ ਸੜਕ ਹੋਣ ਕਰਕੇ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਨੂੰ ਹੀ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਐਮਐਲਏ ਮਦਨ ਲਾਲ ਬੱਗਾ ਵੱਲੋਂ ਲੋਕਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਇਸ ਸੜਕ ਦੇ ਨਵੇਂ ਨਿਰਮਾਣ ਦਾ ਅੱਜ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਇਸ ਸੜਕ ਦਾ ਕੰਮ ਲਗਭਗ 15 ਤੋਂ 20 ਦਿਨ ਦੇ ਅੰਦਰ ਕਰ ਦਿੱਤਾ ਜਾਵੇਗਾ। ਇਸ ਸੜਕ ਨੂੰ ਬਣਾਉਣ ਲਈ ਕਰੀਬਨ 49 ਲੱਖ ਰੁਪਏ ਦੀ ਲਾਗਤ ਲੱਗੀ ਹੈ ਅਤੇ ਇਸ ਦੌਰਾਨ ਮਦਨ ਲਾਲ ਬੱਗਾ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਲੋਕਾਂ ਦਾ ਟੈਕਸ ਰੂਪੀ ਪੈਸਾ ਹੈ ਅਤੇ ਇਸ ਨੂੰ ਲੋਕਾਂ ਦੀ ਸੇਵਾ ਲਈ ਲਗਾਇਆ ਜਾਵੇਗਾ, ਨਾ ਕਿ ਇਸ ਨੂੰ ਵਿਅਰਥ ਕੀਤਾ ਜਾਵੇਗਾ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਹਲਕਾ ਦੁਰਗਾਪੁਰੀ ਪੁਰਾਣਾ ਵਾਰਡ ਨੰਬਰ 93 ਔਰ ਨਾਲ ਉਹਦਾ 92, ਇਹਦੇ ਵਿੱਚ ਤਕਰੀਬਨ 5-6 ਗਲੀਆਂ ਬਣਨ ਵਾਲੀਆਂ ਸੀ। ਲੋਕਾਂ ਦੀ ਡਿਮਾਂਡ ਵੀ ਸੀ, ਰੋਜ਼ ਫੋਨ ਆਉਂਦੇ ਸੀ ਵੀ ਆਪਾਂ ਇਸ ਗਲੀ ਨੂੰ ਬਣਾਈਏ, ਔਰ ਐਸਟੀਮੇਟ ਪਾਸ ਕਰਵਾ ਕੇ ਅੱਜ ਇਹਦਾ ਕੰਮ ਅਲਾਟ ਹੋ ਕੇ ਤੇ ਅਸੀਂ ਸ਼ੁਭ ਆਰੰਭ ਕਰਨ ਜਾ ਰਹੇ ਹਾਂ, ਔਰ ਤਕਰੀਬਨ 15-20 ਦਿਨ ਦੇ ਵਿੱਚ ਵਿੱਚ ਕੰਮ ਕੰਪਲੀਟ ਹੋ ਜਾਏਗਾ ਔਰ ਇਸ ਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਪਹਿਲਾਂ ਇਹ BMPC ਦੀ ਸੜਕਾਂ ਬਣੀ ਹੋਈਆਂ ਸੀ, ਹੁਣ RMC ਦੀ ਸੜਕਾਂ ਬਣਨਗੀਆਂ ਸੀਮੈਂਟ ਕੰਕਰੀਟ ਦੀਆਂ, ਔਰ ਤਕਰੀਬਨ 49 ਲੱਖ ਦੀ ਲਾਗਤ ਇਹ ਗਲੀਆਂ 'ਤੇ ਲੱਗਣੀ ਹੈ, ਕਿਉਂਕਿ ਇਹ ਲੋਕਾਂ ਦੇ ਟੈਕਸ ਦਾ ਪੈਸਾ, ਕਿਉਂਕਿ ਮੈਂ ਤਾਂ ਆਪਣੇ ਕੋਲੋਂ ਨਹੀਂ ਲਗਾ ਰਿਹਾ। ਲੋਕ ਜਿਹੜਾ ਰੋਜ਼ ਟੈਕਸ ਦਿੰਦੇ ਆ ਸਰਕਾਰ ਨੂੰ, ਸਰਕਾਰ ਦੀ ਵਾਪਸੀ ਉਹਨਾਂ ਲੋਕਾਂ ਦੀ ਡਿਵੈਲਪਮੈਂਟ ਹੁੰਦੀ ਹੈ। ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਵੀ ਕਰੂੰਗਾ, ਜਿਨ੍ਹਾਂ ਨੇ ਕੋਈ ਨਵਾਂ ਕਨੈਕਸ਼ਨ ਲੈਣਾ, ਨਵਾਂ ਕਨੈਕਸ਼ਨ ਲੈਣਾ, ਕਿ ਸੀਵਰ ਦਾ ਜਾਂ ਪਾਣੀ ਦਾ ਲੈਣਾ ਉਹ ਲੈ ਸਕਦੇ ਨੇ, ਕਿਉਂਕਿ ਉਸ ਤੋਂ ਬਾਅਦ ਸੜਕ ਬਣਨ ਤੋਂ ਬਾਅਦ ਅਸੀਂ ਪੱਟਣ ਨਹੀਂ ਦੇਣਾ। ਕਈ ਵਾਰੀ ਹੁੰਦਾ ਕਿ ਸੜਕ ਬਣਾ ਕੇ ਹਟੀ ਦੀ ਹੈ ਤੇ ਨਾਲ ਹੀ ਪੱਟਣ ਵਾਲੇ ਆ ਜਾਂਦੇ ਆ। ਇਹ ਸੜਕ ਦੀ ਲਾਈਫ ਜਿਹੜੀ ਅਸੀਂ 10, 12 ਸਾਲ ਰੱਖੀ ਹੈ, 10-12 ਸਾਲ ਦੇ ਵਿੱਚ ਵਿੱਚ ਇਸ ਨੂੰ ਕੋਈ ਵੀ ਨੁਕਸਾਨ ਨਾ ਪਹੁੰਚੇ, ਕਿਉਂਕਿ ਲੋਕਾਂ ਦੇ ਟੈਕਸ ਦਾ ਪੈਸਾ ਲੋਕ ਆਪ ਰਾਖੀ ਕਰਨਗੇ। ਮੇਰੀ ਆਸ ਹੈ ਕਿ ਲੋਕ ਜਿੰਨੇ ਵੀ ਮਹੱਲੇ ਵਾਲੇ ਨੇ ਆਪ ਖੁਦ ਕੋਲ ਖੜ੍ਹ ਕੇ ਇਹਨੂੰ ਬਣਵਾਉਣਗੇ ਸੁਚੱਜੇ ਢੰਗ ਦੇ ਨਾਲ। ਜੇ ਚੰਗੀਆਂ ਅੱਛੀਆਂ ਸੜਕਾਂ ਬਣ ਜਾਣਗੀਆਂ, ਮਟੀਰੀਅਲ ਅੱਛਾ ਪੈ ਜਾਏਗਾ ਤੇ ਸੜਕਾਂ ਦੀ ਲਾਈਫ ਲੰਬੀ ਹੋ ਜਾਏਗੀ। ਮੈਂ ਆਸ ਕਰਾਂਗਾ ਕਿ ਲੋਕ ਸਾਥ ਦੇਣਗੇ, ਕਿਉਂਕਿ ਲੋਕ ਸਾਥ ਵੀ ਦੇ ਰਹੇ ਆ, ਕਿਉਂਕਿ ਜਦੋਂ ਲੋਕਾਂ ਨੇ ਜ਼ਿੰਮੇਵਾਰੀ ਸੰਭਾਲੀ ਹੈ 2.5 ਸਾਲ ਪਹਿਲਾਂ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ। ਉਸ ਬਦਲਾਅ ਦੇ ਵਿੱਚ ਪਿਛਲੇ 35-40 ਸਾਲ ਤੋਂ ਜਿਹੜੀ ਰੁਕੀ ਡਿਵੈਲਪਮੈਂਟ ਸੀ ਉਹ 2.5 ਸਾਲ 'ਚ ਪੂਰੀ ਹੋਈ ਹੈ। ਤਕਰੀਬਨ ਮੇਰੇ ਹਲਕੇ ਦੇ ਵਿੱਚ 80-90% ਕੰਮ ਮੁਕੰਮਲ ਹੋ ਚੁੱਕੇ ਨੇ। ਜਿਹੜੀ ਹੁਣ ਅੰਦਰ ਟਰਨਲ ਜਿਹੜੀਆਂ ਗਲੀਆਂ ਨੇ ਛੋਟੀ ਛੋਟੀਆਂ ਵੱਡੀਆਂ ਰਹਿ ਗਈਆਂ ਨੇ, ਉਹ ਕੰਪਲੀਟ ਹੋ ਜਾਣਗੀਆਂ। ਪਾਣੀ, ਸੀਵਰ ਔਰ ਟਿਊਬਲਾਂ ਦੀ ਜਿਹੜੀ ਕੰਪਲੀਟ ਅਸੀਂ ਕਰ ਬੈਠੇ ਹਾਂ। ਜਿੱਥੇ ਤੱਕ ਪਾਣੀ ਦਿੱਕਤ ਆ ਰਹੀ ਹੈ ਉਹ ਸਾਰੇ ਨਾਲ ਨਾਲ ਹੱਲ ਹੋ ਰਹੇ ਨੇ ਤੇ ਆਸ ਹੈ ਕਿ ਲੋਕ ਸਾਥ ਦੇਣਗੇ ਇਸ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਨੇ ਸਾਥ ਦਿੱਤਾ। ਔਰ ਇੱਕ ਬੇਨਤੀ ਮੈਂ ਜ਼ਰੂਰ ਕਰੂੰਗਾ ਸਾਰਿਆਂ ਨੂੰ ਕਿ ਜਿਸ ਤਰ੍ਹਾਂ 2.5 ਸਾਲ ਪਹਿਲਾਂ ਤੁਸੀਂ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ, ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ, ਔਰ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਪਿਛਲੇ ਰਵਾਇਤੀ ਪਾਰਟੀਆਂ ਰਾਜ ਕਰ ਗਈਆਂ ਉਹ ਰਾਜ ਵੀ ਇਹਨਾਂ ਨੇ ਦੇਖਿਆ, ਪਰ ਕਿਤੇ ਨਾ ਕਿਤੇ ਇਹ ਰਾਜ ਨਹੀਂ, ਇਹ ਸੇਵਾ ਹੈ, ਕਿਉਂਕਿ ਉਹ ਨਾਅਰੇ ਉਹ ਮਾਰਦੇ ਸੀ ਪਰ ਸੇਵਾ ਹੁਣ ਹੋਈ ਹੈ। ਨਹੀਂ ਤਾਂ ਆਖਰੀ ਸਾਲ 'ਚ ਕੰਮ ਹੁੰਦੇ ਸੀ। ਇਹ 2.5 ਸਾਲ ਦੇ ਵਿੱਚ ਲੋਕਾਂ ਨੇ ਦੇਖਿਆ, ਕਿਉਂਕਿ ਰੋਜ਼ ਲੋਕੀ ਕੰਮਾਂ ਕਰਦੇ ਵੀ ਜਾਂਦੇ ਨੇ, ਸ਼ਹਿਰ 'ਚ ਵਿਚਰਦੇ ਵੀ ਨੇ। ਜੋ ਸ਼ਹਿਰ ਦੀ ਡਿਵੈਲਪਮੈਂਟ ਔਰ ਖਾਸ ਤੌਰ 'ਤੇ ਨਾਰਥ ਹਲਕੇ ਦੀ ਡਿਵੈਲਪਮੈਂਟ ਹੋਈ ਹੈ ਲੋਕਾਂ ਦੇ ਸਾਹਮਣੇ ਹੈ। ਕਿਤੇ ਵੀ ਲੋਕ ਸਵੇਰੇ ਕਹਿੰਦੇ ਤੇ ਸ਼ਾਮ ਨੂੰ ਕੰਮ ਹੁੰਦਾ।
ਔਰ ਤਕਰੀਬਨ ਕੋਈ ਵੀ ਕੰਮ ਰੁਕਣ ਵਾਲਾ ਨਹੀਂ ਹੈ। ਪਿਛਲੀਆਂ ਸਰਕਾਰਾਂ ਕਹਿੰਦੀਆਂ ਸਾਡੇ ਕੋਲ ਫੰਡ ਨਹੀਂ ਹੈ, ਸਾਡੇ ਕੋਲ ਫੰਡ ਦੀ ਕਮੀ ਨਹੀਂ ਹੈ। ਨਹੀਂ ਤਾਂ ਪਹਿਲਾਂ ਰਵਾਇਤੀ ਪਾਰਟੀ ਕਹਿੰਦੀ ਸਰਕਾਰ ਨਹੀਂ ਬਣੀ, ਸਰਕਾਰ ਬਣ ਗਈ। ਫਿਰ ਕਹਿੰਦੇ ਸਰਕਾਰ ਚੱਲਣੀ, ਸਰਕਾਰ ਚੱਲ ਵੀ ਗਈ। ਫਿਰ ਕਹਿੰਦੇ ਫੰਡ ਕਿੱਥੋਂ ਲੈਣਗੇ। ਤਕਰੀਬਨ ਮੈਂ 100 ਕਰੋੜ ਦੇ ਕਰੀਬ ਆਪਣਾ ਹਲਕੇ ਦੇ ਵਿੱਚ ਲਗਾ ਚੁੱਕਿਆ। ਹਾਲੇ ਵੀ ਮੇਰੇ 15-20 ਕਰੋੜ ਦੇ ਕੰਮ ਜਿਹੜੇ ਪਾਈਪਲਾਈਨ ਜਿਹੜੇ ਆਉਣ ਵਾਲੇ ਟਾਈਮ 'ਚ ਹੋਣੇ ਆ। ਇਸ ਕਰਕੇ ਤੁਹਾਡੇ ਟੈਕਸ ਦਾ ਪੈਸਾ ਪਹਿਲੀ ਵਾਰੀ ਲੱਗ ਰਿਹਾ, ਤੁਸੀਂ ਇਹਨੂੰ ਸੁਚੱਜੇ ਢੰਗ ਨਾਲ ਲਵਾਓ। ਔਰ ਆਸ ਹੈ ਕਿ ਜਿਹੜਾ ਆਉਣ ਵਾਲਾ ਟਾਈਮ ਜਿਹੜਾ ਇਲੈਕਸ਼ਨ ਕਾਰਪੋਰੇਸ਼ਨ ਦਾ ਹੋਣਾ, ਕਿਉਂਕਿ 1.5-2.5 ਸਾਲ ਤੋਂ ਮੈਂ ਹੀ 16 ਵਾਰਡਾਂ ਦੀ ਸੇਵਾ ਕਰ ਰਿਹਾ ਸੀਗਾ, ਜੋ ਜ਼ਿੰਮੇਵਾਰੀ ਲੋਕਾਂ ਨੇ ਲਗਾਈ ਸੀ ਉਹ ਸੇਵਾ ਦੇ ਵਿੱਚ ਜਿੱਥੇ ਤੱਕ ਕੰਮ ਹੋਣ ਵਾਲਾ ਮੈਂ ਕਰਵਾਇਆ। ਹੁਣ ਕਾਰਪੋਰੇਸ਼ਨ ਦਾ ਹਾਊਸ ਬਣਨ ਜਾ ਰਿਹਾ, ਜਿਹਦੇ ਵਿੱਚ ਆਪਾਂ ਆਪਣੀ ਵੋਟ ਕੌਂਸਲਰ ਵਾਸਤੇ ਇਸਤੇਮਾਲ ਕਰਨੀ ਹੈ। ਉਸ ਵੋਟ ਨੂੰ ਚੰਗੀ ਜਗ੍ਹਾ 'ਤੇ ਲਾਓ, ਕਿਉਂਕਿ ਤੁਹਾਡੀ ਬਣਾਈ ਸਰਕਾਰ ਪੰਜਾਬ ਦੇ ਵਿੱਚ ਹੈ। ਉਹ ਸਰਕਾਰ ਦਾ ਬੈਨੀਫਿਟ ਲੈਣ ਵਾਸਤੇ ਅਗਲੇ 2.5 ਸਾਲ ਆਪਾਂ ਨੂੰ ਆਮ ਆਦਮੀ ਪਾਰਟੀ ਦਾ ਕੌਂਸਲਰ ਚੁਣਨਾ ਚਾਹੀਦਾ। ਜਿਹੜਾ ਵੀ ਨੁਮਾਇੰਦਾ ਆਏਗਾ 2.5 ਸਾਲ ਉਸਨੇ ਇਸ ਇਲਾਕੇ ਦੀ ਸੇਵਾ ਕਰਨੀ ਹੈ। ਔਰ 5 ਸਾਲ ਦੇ ਵਿੱਚ ਲਗਾਤਾਰ ਜੋ ਡਿਵੈਲਪਮੈਂਟ ਦੇ ਕੰਮ ਹੈ, 2.5 ਸਾਲ ਤੋਂ ਵਿਧਾਨ ਸਭਾ ਤੋਂ ਫੰਡ ਲੈ ਕੇ ਆਏ ਹਾਂ, ਫਿਰ ਅਗਲੇ 2.5 ਸਾਲ 5 ਸਾਲ ਜਿਹੜੇ ਕੰਮ ਚੱਲਣੇ ਨੇ ਉਹ ਕਾਰਪੋਰੇਸ਼ਨ ਤੋਂ ਚੱਲਣੇ ਨੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਤੁਸੀਂ ਸਾਰੇ ਸੂਝਵਾਨ ਖੜ੍ਹੇ ਹੋ, ਸਿਆਣੇ ਖੜ੍ਹੇ ਹੋ, ਬੁੱਧੀਜੀਵੀ ਹੋ, ਮੇਰੇ ਤੋਂ ਵੱਡੇ ਵੀ ਨੇ, ਛੋਟੇ ਵੀ ਨੇ, ਮੇਰੇ ਬਰਾਬਰ ਦੇ ਵੀ ਨੇ। ਤੁਹਾਡੀ ਜਿਹੜੀ ਇੱਕ ਇੱਕ ਵੋਟ ਬਹੁਤ ਕੀਮਤੀ ਹੈ। ਇਸ ਵੋਟ ਨੇ ਰਿਜ਼ਲਟ ਲੈ ਕੇ ਆਉਣਾ ਹੈ, ਕਿਉਂਕਿ ਜੇ ਅੱਜ ਅਸੀਂ ਵੋਟ ਕਿਸੇ ਦੂਸਰੀ ਪਾਰਟੀ ਨੂੰ ਪਾ ਦਿਆਂਗੇ, ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਦੂਸਰੀ ਵੋਟ ਦੂਜੇ ਨੂੰ ਪਾ ਕੇ ਤੇ ਆਪਾਂ ਆਪਣੀ ਵੋਟ ਦਾ ਨੁਕਸਾਨ ਕਰਾਂਗੇ। ਇਸ ਕਰਕੇ ਮੇਰੀ ਬੇਨਤੀ ਹੱਥ ਜੋੜ ਕੇ ਆਪਣੀ ਇੱਕ ਇੱਕ ਜਿਹੜੀ ਕੀਮਤੀ ਵੋਟ ਆਪ ਵੀ, ਪਰਿਵਾਰ ਵੀ, ਆਣੀ ਇਹਨਾਂ ਨੂੰ ਸਮਝਾਓ ਕਿ ਜਿਹੜੀਆਂ ਵੋਟਾਂ ਨੇ ਇਹ ਵੋਟਾਂ ਕਾਰਪੋਰੇਸ਼ਨ ਦੀਆਂ ਨੇ, ਇਹਦੇ ਵਿੱਚ ਪਾਰਟੀਬਾਜ਼ੀ ਨਹੀਂ। ਇੱਥੇ ਹਾਊਸ ਬਣਨਾ ਹੈ, ਹਾਊਸ ਆਮ ਆਦਮੀ ਪਾਰਟੀ ਦਾ ਹੋਏਗਾ ਤਾਂ ਡਬਲ ਫੰਡ ਆਉਣਗੇ, ਤੁਹਾਡੀ ਬਿਹਤਰੀ ਵਾਸਤੇ, ਤੁਹਾਡੀ ਡਿਵੈਲਪਮੈਂਟ 'ਤੇ ਲੱਗਣੇ ਨੇ। ਇਹ ਮੇਰੀ ਬੇਨਤੀ ਹੈ।
ਵਾਰਡ ਨੰਬਰ 79 ਜੋ ਕਿ ਪੁਰਾਣਾ ਹੈ, ਵਾਰਡ ਨੰਬਰ 66 ਨਵਾਂ। ਅੱਜ ਅਸੀਂ ਖੜੇ ਆ ਵਾਰਡ ਆਪਣਾ ਗਲੀ ਨੰਬਰ 16 ਦੇ ਵਿੱਚ, ਜਿੱਥੇ ਅੱਜ ਮੈਂ ਕੱਲੀ ਵਿਕਾਸ ਪੁਰਸ਼ ਨਹੀਂ ਕਹਿੰਦੀ, ਇੱਥੇ ਦੇਖੋ ਕਿੰਨੀਆਂ ਭੈਣਾਂ ਖੜੀਆਂ ਨੇ। ਇਹ ਇਸੀ ਹਲਕੇ ਦੀਆਂ ਨੇ, ਇਸੀ ਵਾਰਡ ਦੀਆਂ ਨੇ ਔਰ ਇਸੀ ਗਲੀ ਦੇ ਵਿੱਚ ਰਹਿਣ ਵਾਲੀਆਂ ਨੇ। ਸੋ ਜਿਹੜੇ ਜਿਹੜੇ ਕੰਮ ਇਹਨਾਂ ਭੈਣਾਂ ਨੇ ਕਹੇ, ਉਹ ਸਾਰੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੀ ਰਹਿਨੁਮਾਈ ਦੇ ਵਿੱਚ, ਗੌਰਵ ਬੱਗਾ ਖੁਰਾਨਾ ਜੀ ਦੀ ਰਹਿਨੁਮਾਈ ਦੇ ਵਿੱਚ ਹੋਏ ਨੇ। ਅੱਜ ਤੁਸੀਂ ਦੇਖ ਰਹੇ ਹੋ, ਅੱਜ ਮੈਂ ਖੁਦ ਕਾਂਗਰਸ ਪਾਰਟੀ ਛੱਡ ਕੇ ਆਈ। ਛੱਡਣ ਦੀ ਵਜ੍ਹਾ ਕੀ ਸੀ ਕਿ ਇੱਥੇ ਦੇ ਹਲਕੇ ਦੇ ਜਿਹੜੇ ਵਿਧਾਇਕ, ਜਿਹੜੇ ਹਲਕੇ ਦੇ ਵਿਧਾਇਕ, ਅਗਰ ਸਟਾਰਟਿੰਗ ਦੀ ਗੱਲ ਕਰੀਏ ਤਾਂ ਕੂੜੇ ਦੀ ਗੱਲ ਸ਼ੁਰੂ ਹੋਈ ਸੀ। ਅੱਜ ਸੜਕਾਂ, ਅੱਜ ਰੋਸ਼ਨੀ, ਅੱਜ ਲਾਈਟ, ਅੱਜ ਹਰ ਘਰ ਦੇ ਵਿੱਚ ਪੈਨਸ਼ਨ। ਚੌਧਰੀ ਮਦਨ ਲਾਲ ਬੱਗਾ ਜੀ ਦੇ ਆਪਾਂ ਅਗਰ ਇਹਨਾਂ ਨੇ ਗੱਲ ਕੀਤੀ ਕਿ ਇੰਨੇ ਸਾਲਾਂ ਤੋਂ 16 ਵਾਰਡ ਸੰਭਾਲਣੇ ਸੌਖੀ ਗੱਲ ਨਹੀਂ ਹੁੰਦੀ, ਪੂਰਾ ਪਰਿਵਾਰ ਲੱਗਿਆ ਹੋਇਆ। 16 ਵਾਰਡ ਦੇ ਵਿੱਚ ਜਾ ਕੇ ਦੇਖੋ ਕਿ ਉੱਥੇ ਲਾਈਨਾਂ ਲੱਗੀਆਂ ਹੋਈਆਂ ਨੇ ਆਫਿਸ ਦੇ ਵਿੱਚ, ਔਰ ਪਿਆਰ ਨਾਲ ਕੰਮ ਕਰਾਉਣਾ, ਲੋਕਾਂ ਨੂੰ ਤਹਿਜ਼ੀਬ ਨਾਲ ਬਿਠਾਣਾ, ਉਹ ਜਾ ਕੇ ਦੇਖੋ। ਅੱਜ ਇੱਕ ਇੱਕ ਭੈਣ ਆ, ਬਾਊ ਜੀ ਖੜੇ ਨੇ, ਇੰਨੇ ਖੁਸ਼ ਨੇ, ਲਲਿਤ ਸਰ ਨੇ ਖੁਸ਼ ਨੇ, ਕਿਉਂਕਿ ਇਹਨਾਂ ਦੀ ਹਮੇਸ਼ਾ ਕੰਪਲੇਂਟ ਰਹਿੰਦੀ ਸੀ। ਅੱਜ ਇਸੀ ਵਜ੍ਹਾ ਦੇ ਨਾਲ ਬਾਊ ਜੀ ਦੀ ਰਹਿਨੁਮਾਈ ਦੇ ਵਿੱਚ ਅੱਜ ਫੇਰ ਨਵਾਂ ਕੰਮ ਸ਼ੁਰੂ ਹੋ ਰਿਹਾ। ਮੈਂ ਘੱਟ ਬੋਲ ਕੇ ਮੈਂ ਲਲਿਤ ਜੀ ਨੂੰ ਵੀ ਜ਼ਰੂਰ ਕਵਾਂਗੀ ਕਿ ਦੋ ਸ਼ਬਦ ਜ਼ਰੂਰ ਬੋਲਣ।
ਲਲਿਤ ਕੁਮਾਰ ਹੈ ਜੀ।
ਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਬੱਗਾ ਜੀ ਦੀ ਰਹਿਨੁਮਾਈ
ਕਈ ਸਾਲਾਂ ਤੋਂ ਸਕੂਲ ਚੱਲ ਰਿਹਾ ਜੀ, ਮੰਦਰ ਹੈਗਾ ਜੀ, ਸੰਗਤ ਵੀ ਆਉਂਦੀ ਹੈ, ਬੱਚੇ ਸਕੂਲ 'ਚ ਪੜ੍ਹਨ ਵੀ ਆਉਂਦੇ ਆ। ਕਈ ਸਰਕਾਰਾਂ ਆਈਆਂ, ਕਈ ਵਾਰ ਸੜਕ ਨੂੰ ਲੈ ਕੇ ਅਸੀਂ ਮੁੱਦਾ ਚੱਕਿਆ ਵੀ ਸੜਕ ਬਣਨੀ ਚਾਹੀਦੀ ਹੈ, ਪਾਣੀ ਬਹੁਤ ਖੜ੍ਹਦਾ। ਪਰ MLA Chaudhary Ram ਜਿਹੜੇ ਮੱਗਾ ਜੀ ਸਾਡੇ ਹੈਗੇ ਆ, ਮਦਨ ਬੱਗਾ ਜੀ, ਇਹਨਾਂ ਦੇ ਆਸ਼ੀਰਵਾਦ ਨਾਲ ਸਾਡਾ ਇਹ ਕੰਮ ਜਿਹੜਾ ਪੂਰਾ ਹੋਣ ਲੱਗਿਆ। ਇਹਦੇ ਕਰਕੇ ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ।